ਦੇਖੋ, Punjab ਦੇ ਕਿਸਾਨ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ ਔਰ ਖੇਤਾਂ ਦੇ ਵਿੱਚ ਪਾਣੀ ਖੜਾ ਆ ਔਰ ਭਿਅੰਕਰ ਤਬਾਹੀ ਹੋਈ ਹੈ। ਖਾਸ ਕਰਕੇ ਰਾਵੀ ਅਤੇ ਸਤਲੁਜ ਦੇ ਕੰਢਿਆਂ ਤੇ ਵਸਣ ਵਾਲੇ ਲੱਖਾਂ ਲੋਕ ਜਿਹੜੇ ਆ ਉਹ ਉੱਜੜ ਗਏ ਆ, ਪਰ ਕੇਂਦਰ ਦੀ BJP ਸਰਕਾਰ ਹਾਲੇ ਵੀ ਸੁੱਤੀ ਪਈ ਆ। ਅਸੀਂ ਸਾਰੇ ਜਾਣਦੇ ਹਾਂ ਕਿ ਭਾਖੜਾ ਡੈਮ ਅਤੇ ਰਣਜੀਤ ਸਾਗਰ ਡੈਮ ਜਿਹੜੇ ਹੈ ਉਹ Punjab ਦਾ ਭਵਿੱਖ ਨੇ, Punjab ਦੀ ਜਿੰਦ ਜਾਨ ਨੇ, ਪਰ ਉਹਨਾਂ ਦੇ ਵਿੱਚ ਇੰਨੀ ਕੁ ਗਾਦ ਭਰ ਚੁੱਕੀ ਹੈ ਕਿ ਸਾਡੇ ਭਵਿੱਖ ਲਈ ਖਤਰਾ ਪੈਦਾ ਹੋ ਗਿਆ। ਔਰ ਅੱਜ ਇੱਕ ਵੱਡੀ ਰਿਪੋਰਟ ਜਿਹੜੀ ਆ ਉਹ ਹਿੰਦੀ ਦੇ ਇੱਕ ਵੱਡੇ ਅਖਬਾਰ ਦੇ ਵਿੱਚ ਛਪੀ ਆ ਔਰ ਜਿਹਦੇ ਚ ਦੱਸਿਆ ਗਿਆ ਹੈ ਕਿ ਕੇਂਦਰ ਦੀ ਸਰਕਾਰ ਨੇ ਡੀਸਿਲਟਿੰਗ ਦੀ ਜਿਹੜੀ ਹੈਗੀ ਹੈ ਮਨਜ਼ੂਰੀ ਹੀ ਨਹੀਂ ਦਿੱਤੀ। ਉਹਦਾ ਨਤੀਜਾ ਸਾਰਿਆਂ ਦੇ ਸਾਹਮਣੇ ਹੈਗਾ ਕਿ ਕਿਸ ਕਦਰ ਭਿਅੰਕਰ ਜਿਹੜੇ ਹੈ ਹੜ੍ਹ Punjab ਦੇ ਵਿੱਚ ਆਏ ਔਰ ਹਜ਼ਾਰਾਂ ਕਰੋੜ ਰੁਪਈਏ ਦਾ ਨੁਕਸਾਨ ਜਿਹੜਾ ਉਹ Punjab ਦਾ ਹੋ ਗਿਆ। ਔਰ ਦੂਸਰੇ ਬੰਨੇ BJP ਦੇ ਲੀਡਰਾਂ ਨੂੰ ਸਿਵਾਏ ਫੋਟੋ ਸੈਸ਼ਨ ਦੇ ਹੋਰ ਕੰਮ ਹੀ ਕੋਈ ਨਹੀਂ ਹੈਗਾ ਔਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਝੂਠ ਬੋਲ ਰਹੇ ਆ। ਪਿਛਲੇ ਦਿਨੀ Punjab ਦੇ ਕਾਰਜਕਾਰੀ ਪ੍ਰਧਾਨ ਜਿਹੜੇ BJP ਦੇ ਨੇ ਅਸ਼ਵਨੀ ਸ਼ਰਮਾ ਜੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਔਰ ਉਹਨਾਂ ਨੇ ਦੋਸ਼ Punjab ਦੀ ਸਰਕਾਰ ਦੇ ਜ਼ਿੰਮੇ ਮੜ੍ਹਿਆ, ਔਰ ਜਦ ਕਿ ਅਸਲੀਅਤ ਇਹ ਹੈਗੀ ਹੈ ਕਿ ਡੀਸਿਲਟਿੰਗ ਦੀ ਜਿਹੜੀ ਮਨਜ਼ੂਰੀ ਹੈ ਉਹ ਕੇਂਦਰ ਸਰਕਾਰ ਨੇ ਦੇਣੀ ਹੁੰਦੀ ਹੈ, ਉਹ ਦਿੱਤੀ ਹੋਈ ਨਹੀਂ। ਮੈਂ ਇਸ ਵੀਡੀਓ ਦੇ ਦੁਆਰਾ Punjab ਦੀ BJP ਲੀਡਰਸ਼ਿਪ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਕੀ ਤੁਹਾਡਾ ਇਹੀ ਸਭ ਦਾ ਸਾਥ ਸਭ ਦਾ ਵਿਕਾਸ ਹੈਗਾ? ਕੀ ਇਹ Punjab ਦੇ ਖਿਲਾਫ ਜਿਹੜਾ ਇੱਕ ਸਾਜ਼ਿਸ਼ ਨਹੀਂ ਹੈਗੀ ਹੈ? ਕੀ ਇਹ Punjab ਨੂੰ ਡੋਬਣ ਦੀ ਸਾਜ਼ਿਸ਼ ਨਹੀਂ ਹੈ? ਕੀ ਇਹ Punjab ਨੂੰ ਬਰਬਾਦ ਕਰਨ ਦੀ ਸਾਜ਼ਿਸ਼ ਨਹੀਂ ਹੈ? BJP Punjab ਦੇ ਲੀਡਰ ਸਪਸ਼ਟ ਤੌਰ ਤੇ ਦੱਸਣ ਕਿ ਕੇਂਦਰ ਦੀ ਸਰਕਾਰ ਨੇ ਜਿਹੜਾ ਭਾਖੜਾ ਡੈਮ ਅਤੇ ਰਣਜੀਤ ਸਾਗਰ ਡੈਮ ਦੀ ਜਿਹੜੀ ਡੀਸਿਲਟਿੰਗ ਦੀ ਮਨਜ਼ੂਰੀ ਕਿਉਂ ਨਹੀਂ ਦਿੱਤੀ?